ਸਾਨੂੰ ਅਸੀਂ ਹੋਰ ਕੁਝ ਨਹੀਂ ਮੰਗਦੇ, ਸਾਡੇ ਜਵਾਕ ਛੱਤਾਂ ਥੱਲੇ ਰਹਿੰਦੇ ਆ, ਸਾਡੇ ਜਵਾਕ ਬਚਾ ਦੇਣ, ਹੋਰ ਅਸੀਂ ਕੁਝ ਨਹੀਂ ਮੰਗਦੇ। ਵੀ ਅਸੀਂ ਦਿਹਾੜੀ ਜਾਂਦਾ, 400 ਰੁਪਈਆ ਲਿਆਉਂਦਾ, ਉਹ ਵੀ ਢਿੱਲ ਮਿਸ ਹੋ ਜਾਂਦੀ ਆ। ਕੁਛ 200 ਸੌਦੇ ਤੇ ਲਾ ਦੇਈਦਾ, 200 ਦਵਾਈ ਬੂਟੀ ਤੇ ਲਾ ਦਿੰਦਾ, ਫਿਰ ਦੁੱਧ ਬਾਅਦ ਵੀ ਲਿਆਂਦਾ ਜਾਂਦਾ। ਆ ਦੂਰੀ ਵਾਰ ਫੇਰ ਸਾਡੀ ਛੱਤ ਡਿੱਗਣ ਵਾਲੀ ਆ ਤੇ ਹੁਣ ਕਿਰੋਂ ਮੀਂਹ ਕਣੀ ਆਉਂਦਾ, ਐ ਚੌਂਦਾ, ਸਾਰਾ ਕੁਛ ਭਿੱਜ ਜਾਂਦਾ, ਮੇਰੇ ਬਿਸਤਰਿਆਂ ਨੂੰ ਉੱਲੀ ਲੱਗੀ ਪਈ ਆ। ਹੁਣ ਸਾਨੂੰ ਕੋਈ ਨਹੀਂ ਨਾਲ ਲਾਉਂਦਾ, ਆਂਹਦੇ ਤੁਹਾਡੇ ਜਵਾਕ ਛੋਟੇ ਆ। ਹੁਣ ਦੁੱਧ ਬਾਅਦ ਵੀ ਜਵਾਕਾਂ ਨੂੰ ਦੇਣਾ ਪੈਂਦਾ, ਹੁਣ ਵਿੱਚ ਬਹਾ ਕੇ ਝੋਨਾ ਲਾਈਦਾ, ਕਿੰਨਾ ਕੁ ਸਾਡੇ ਤੋਂ ਲੱਗ ਜਾਂਦਾ, ਓਨਾ ਕੁ ਅਸੀਂ ਲਾ ਲੈਂਦੇ ਆ ਤੇ ਆਪਦਾ ਟਾਈਮ ਪਾਸ ਕਰੇ ਆਉਂਦੇ, ਦੋਨੇ ਜੀ ਲਾਉਂਦੇ ਆ।
ਵੋਟਾਂ ਦੀਆਂ ਗੱਲਾਂ ਕਰਦੇ ਰਹੇ, ਝੂਠੇ ਲਾਰੇ ਲਾਉਂਦੇ ਰਹੇ, ਵਾਅਦੇ ਕਰਦੇ ਰਹੇ, ਜਿਵੇਂ ਵੀ ਲੀਡਰਾਂ ਦੇ ਕੰਮ ਹੁੰਦੇ ਆ, ਆਪਣਾ ਵੋਟਾਂ ਲੈ ਕੇ ਤੇ ਜਿੱਤ ਕੇ ਹੁਣ ਬੈਠੇ ਆ, ਹਾਲ ਤੀਕਰ ਵੀ ਕੋਈ ਗੇੜਾ ਨਹੀਂ ਮਾਰਿਆ ਉਹਨਾਂ ਨੇ।
ਅੱਛਾ, ਤੁਸੀਂ ਆਪਣੀ ਸਮੱਸਿਆ ਜਿਹੜੀ ਆ ਬਈ ਉਹ ਦੱਸੀ ਨਹੀਂ ਉਹਨਾਂ ਨੂੰ ਵੀ ਆ ਸਾਡੀ ਆਹ ਸਮੱਸਿਆ ਹੈਗੀ ਆ, ਜਦ ਕਿ ਪਿੱਛੋਂ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਵੀ ਕੁਛ ਕੁ ਪੈਸੇ ਆਉਂਦੇ ਹੈਗੇ ਆ, ਤੁਸੀਂ ਆਪਣੀ ਇਹ ਸਮੱਸਿਆ ਦੱਸੀ ਨਹੀਂ ਗੀ?
ਕਿ ਅਸੀਂ ਅਨਪੜ੍ਹ ਆ ਜੀ, ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ, ਕੋਈ ਸਰਪੰਚ ਆ ਚਾਹੇ ਮੈਂਬਰ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਆਉਂਦੀ ਆ, ਕੋਈ ਕੁਛ ਨਹੀਂ ਦੱਸਦੇ ਜੀ।
ਫੌਜਾ ਸਿੰਘ ਸਰਾਰੀ ਆ ਜਿਹੜਾ, ਉਸ ਨੇ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਕਦੇ ਗੇੜਾ ਮਾਰਿਆ?
ਨਹੀਂ ਜੀ, ਗੇੜਾ ਮਾਰਿਆ ਵੀ ਸੀ ਪਹਿਲਾਂ, ਉਹਨੇ ਮਾਰਦਾ ਰਿਹਾ ਗੇੜੇ, ਆਂਹਦਾ ਮੈਨੂੰ ਵੋਟਾਂ ਪਾਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦਿਆ ਕਰੂੰਗਾ ਮੈਂ ਤੇ ਤੁਹਾਡੇ ਕੰਮ ਕਿਹੜੇ ਵੀ ਅੜੇ ਆ ਉਹ ਸਾਰੇ ਕਰੂੰਗਾ। ਅਸੀਂ ਕਿਹੜੇ ਮੁੰਡੇ ਨੇ ਸਾਨੂੰ ਕਿਹਾ ਤੁਸੀਂ ਇਹਨੂੰ ਵੋਟਾਂ ਪਾਉਣੀਆਂ ਤੇ ਤੁਹਾਡੇ ਕੰਮ ਮੈਂ ਕਰਾਊਂਗਾ। ਹੁਣ ਉਹਦੇ ਉਹਨੂੰ ਅਸੀਂ ਕਿਹਾ ਵੀ ਬਾਈ ਸਾਡਾ ਆਹ ਹਾਲ ਆ, ਬੁਰਾ ਹਾਲ ਆ, ਸਾਡੇ ਵੀ ਕੋਠੇ ਚੋਂਦੇ ਆ। ਉਹਨੂੰ ਅਸੀਂ ਵਿਖਾਇਆ, ਉਹ ਆਂਹਦਾ ਮੈਥੋਂ ਹੋਇਆ ਤਾਂ ਮੈਂ ਕਰ ਦੂੰਗਾ, ਨਹੀਂ ਮੈਂ ਕੁਛ ਨਹੀਂ ਕਰ ਸਕਦਾ।
ਜੇਕਰ ਪੰਜਾਬ ਦੇ ਪਿੰਡਾਂ ਦੇ ਵਿੱਚ ਗੇੜਾ ਮਾਰ ਕੇ ਦੇਖਣਾ ਹੋਵੇ ਤਾਂ ਇੱਕ ਸਾਈਡ ਆ ਜਿਹੜਾ ਤੁਹਾਨੂੰ ਕੁਝ ਕੁ ਘਰ ਅਜਿਹੇ ਦਿਖ ਜਾਣਗੇ ਪਿੰਡਾਂ ਦੀਆਂ ਸਾਈਡਾਂ ਦੇ, ਪਿੰਡ ਦੇ ਵਿਚਕਾਰ ਵੀ, ਜਿਹੜੇ ਘਰ ਘਰ ਨਹੀਂ ਕਹੇ ਜਾ ਸਕਦੇ, ਕਿਉਂਕਿ ਬਹੁਤ ਸਾਰੇ ਮਕਾਨਾਂ ਦੀ ਹਾਲਤ ਆ ਜਿਹੜੀ ਉਹ ਖਸਤਾ ਹੋ ਚੁੱਕੀ ਆ ਤੇ ਉਹਨਾਂ ਛੱਤਾਂ ਦੇ ਹੇਠ ਰਹਿਣਾ ਜਿਹੜਾ ਕਿਤੇ ਨਾ ਕਿਤੇ ਖਤਰੇ ਤੋਂ ਖਾਲੀ ਨਹੀਂ ਗਾ। ਬਾਕੀ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਪੈ ਰਹੀ ਹੈਗੀ ਆ ਤੇ ਜਦੋਂ ਮਾੜੀ ਜਿਹੀ ਬਾਰਿਸ਼ ਹੁੰਦੀ ਆ, ਜੇਕਰ ਮੰਨ ਲਓ ਵੀ ਤੁਹਾਨੂੰ ਲੱਖ ਰੁਪਈਆ ਤਨਖਾਹ ਆਉਂਦੀ ਹੈਗੀ ਆ, ਤੁਹਾਨੂੰ ਚੰਗੇ ਪੈਸੇ ਬਣਦੇ ਹੈਗੇ ਆ, ਤਾਂ ਤੁਹਾਡਾ ਪਕੌੜਿਆਂ ਨੂੰ ਜੀਅ ਕਰ ਸਕਦਾ ਹੈਗਾ। ਪਰ ਜੇ ਤੁਸੀਂ ਗਰੀਬ ਹੋ, ਉੱਪਰੋਂ ਛੱਤ ਚੋਂਦੀ ਹੈਗੀ ਆ, ਤਾਂ ਫੇਰ ਆ ਜਿਹੜਾ ਮੀਂਹ ਤੁਹਾਡੇ ਵਾਸਤੇ ਸਭ ਤੋਂ ਵੱਡੀ ਆਫਤ ਬਣ ਸਕਦਾ। ਬਾਰਿਸ਼ਾਂ ਦਾ ਮੌਸਮ ਆ ਤੇ ਇਹਨਾਂ ਬਾਰਿਸ਼ਾਂ ਦੇ ਮੌਸਮਾਂ ਦੇ ਦੌਰਾਨ ਆ ਜਿਹੜੇ ਬਹੁਤ ਸਾਰੇ ਗਰੀਬਾਂ ਦੇ ਘਰ ਆ ਜਿਹੜੇ ਉਹ ਡਿੱਗ ਰਹੇ ਹੈਗੇ ਆ, ਪਰ ਸਿਰਫ ਤੇ ਸਿਰਫ ਮੀਡੀਆ ਦੇ ਵਿੱਚ ਇੱਕ ਤਬਕੇ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਇਸ ਤਰੀਕੇ ਦੀਆਂ ਖਬਰਾਂ ਤਾਂ ਆਪਾਂ ਆਮ ਹੀ ਸੁਣਦੇ ਰਹਿੰਦੇ ਹਾਂ, ਪਰ ਜਦੋਂ ਗਰੀਬਾਂ ਦੇ ਘਰ ਢਹਿ ਜਾਂਦੇ ਹੈਗੇ ਆ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਮਿਲਣਾ ਚਾਹੀਦਾ। ਇਸ ਤਰ੍ਹਾਂ ਦੀ ਖਬਰ ਆ ਜਿਹੜੀ ਮੀਡੀਆ ਦੇ ਵਿੱਚ ਸਾਨੂੰ ਬਹੁਤ ਘੱਟ ਆ ਜਿਹੜੀ ਦੇਖਣ ਸੁਣਨ ਨੂੰ ਆ ਜਿਹੜੀ ਉਹ ਮਿਲਦੀ ਹੈਗੀ ਆ। ਭਾਵੇਂ 1985 ਦੇ ਵਿੱਚ ਸਾਡੇ ਇੱਥੇ ਸਰਕਾਰਾਂ ਨੇ ਆ ਜਿਹੜਾ ਉਹ ਇੰਦਰਾ ਆਵਾਸ ਯੋਜਨਾ ਦੇ ਤਹਿਤ ਆ ਜਿਹੜਾ ਉਹ ਜੋ ਗਰੀਬ ਪੇਂਡੂ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਮਜ਼ਦੂਰ ਤਬਕਾ ਰਹਿੰਦਾ ਹੈਗਾ, ਉਹਨਾਂ ਨੂੰ ਮਕਾਨ ਬਣਾ ਕੇ ਦੇਣ ਦਾ ਜਿਹੜਾ ਉਹ ਵਾਅਦਾ ਕੀਤਾ, ਕੁਛ ਕੁ ਮਕਾਨ ਪਏ ਵੀ। ਪਰ ਇਸ ਤੋਂ ਬਾਅਦ ਆ ਜਿਹੜਾ 2015 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਸੇ ਸਕੀਮ ਨੂੰ ਆ ਜਿਹੜਾ ਉਹ ਬਦਲ ਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜਾ ਉਹ ਉਸ ਦਾ ਨਾਂ ਰੱਖ ਦਿੱਤਾ ਗਿਆ ਤੇ ਟੀਚਾ ਇਹ ਮਿੱਥਿਆ ਗਿਆ ਕਿ ਹਰ ਸਾਲ ਆ ਜਿਹੜਾ ਉਹ 50 ਲੱਖ ਘਰ ਆ ਜਿਹੜੇ ਓਵਰਆਲ ਪਿਆ ਕਰਨਗੇ। ਪਰ ਤੁਹਾਨੂੰ ਦੱਸ ਦਈਏ ਕਿ 2015 ਤੋਂ ਲੈ ਕੇ 2023 ਤੱਕ ਆ ਜਿਹੜਾ ਉਹ ਘਰ ਆ ਜਿਹੜੇ ਜਿੰਨਾ ਟੀਚਾ ਮਿੱਥਿਆ ਸੀਗਾ ਉਸ ਤੋਂ ਬਹੁਤ ਘੱਟ ਪਏ ਹੈਗੇ ਆ। ਤੁਹਾਨੂੰ ਦੱਸ ਦਈਏ ਕਿ 80 ਲੱਖ ਦੇ ਕਰੀਬ ਆ ਜਿਹੜਾ ਉਹ ਸ਼ਹਿਰੀ ਖੇਤਰਾਂ ਦੇ ਵਿੱਚ ਘਰ ਪਏ ਆ ਤੇ ਨਾਲ ਹੀ ਆ ਜਿਹੜਾ ਪੇਂਡੂ ਖੇਤਰਾਂ ਦੇ ਵਿੱਚ 2.5 ਕਰੋੜ ਦੇ ਕਰੀਬ ਆ ਜਿਹੜੇ ਉਹ ਘਰ ਪਏ ਹੈਗੇ। ਯਾਨੀ ਕਿ ਵੱਡੇ ਪੱਧਰ ਦੇ ਉੱਤੇ ਜੋ ਟੀਚਾ ਸਰਕਾਰ ਨੇ ਮਿੱਥਿਆ ਸੀਗਾ, ਉਹ ਟੀਚਾ ਹਾਲ ਤੀਕ ਪੂਰਾ ਨਹੀਂ ਹੋਇਆ ਹੈਗਾ। ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਸੈਦੋਕੇ ਖੜ੍ਹੇ ਹੋਏ ਆ। ਇੱਥੇ ਇੱਕ ਮਜ਼ਦੂਰ ਜੋੜਾ ਆਪਣੇ ਘਰ ਦੇ ਵਿੱਚ ਰਹਿ ਰਿਹਾ। ਮਕਾਨ ਆ ਪਰ ਇਹਨਾਂ ਦਾ ਮਕਾਨ ਕਿਸੇ ਪਾਸੋਂ ਆਖਿਆ ਨਹੀਂ ਜਾ ਸਕਦਾ ਗਾ। ਜੇਕਰ ਮਕਾਨ ਦੇ ਪਿਛਲੀ ਸਾਈਡ ਜਾਈਦਾ ਤਾਂ ਪਿਛਲੀ ਸਾਈਡ ਤੋਂ ਇਹ ਸਾਰਾ ਬੈਠਿਆ ਪਿਆ, ਹਰੇਕ ਕੰਧ ਦੇ ਵਿੱਚ ਤਰੇੜਾਂ ਤੇ ਉੱਪਰੋਂ ਛੱਤ ਆ ਜਿਹੜੀ ਲਗਾਤਾਰ ਚੋਂਦੀ ਆ ਤੇ ਸਾਰਾ ਕੁਛ ਆ ਜਿਹੜਾ ਇਹਨਾਂ ਦਾ ਖਰਾਬ ਹੋ ਗਿਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਵੀ ਮੌਜੂਦ ਆ, ਭੈਣ ਵੀ ਮੌਜੂਦ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰੇ। ਇਹੀ ਆਹਨੇ ਆ ਵੀ ਸਾਨੂੰ ਕਿਵੇਂ ਵੀ ਮਦਦ ਭੈਣ ਭਰਾ ਕਰ ਸਕਦੇ ਆ। ਹੋਰ ਸਾਡੇ ਕੋਲ ਥਾਂ ਵੀ ਬਹੁਤ ਆ, ਸਾਡਾ ਇੱਕ ਕੋਠਾ ਹੀ ਪਵਾ ਦੇਣ ਸਾਨੂੰ, ਅਸੀਂ ਹੋਰ ਕੁਝ ਨਹੀਂ ਮੰਗਦੇ। ਸਾਡੇ ਜਵਾਕ ਛੱਤਾਂ ਥੱਲੇ ਰਹਿੰਦੇ ਆ, ਸਾਡੇ ਜਵਾਕ ਬਚਾ ਦੇਣ, ਹੋਰ ਅਸੀਂ ਕੁਝ ਨਹੀਂ ਮੰਗਦੇ। ਵੀ ਅਸੀਂ ਦਿਹਾੜੀ ਜਾਂਦਾ, 400 ਰੁਪਈਆ ਲਿਆਉਂਦਾ, ਉਹ ਵੀ ਢਿੱਲ ਮਿੱਸ ਹੋ ਜਾਂਦੀ ਆ। ਕੁਛ 200 ਸੌਦੇ ਤੇ ਲਾ ਦੇਈਦਾ, 200 ਦਵਾਈ ਬੂਟੀ ਤੇ ਲਾ ਦਿੰਦਾ, ਫਿਰ ਦੁੱਧ ਬਾਅਦ ਵੀ ਲਿਆਂਦਾ ਜਾਂਦਾ। ਤੇ ਵੀ ਕੋਈ ਗੱਲਬਾਤ ਜਮਾਂ ਹੀ ਨਹੀਂ ਸੁਣਦਾ ਵੀਰੇ। ਕਹਿ ਦੇਈਦਾ ਵੀ ਅੱਜ ਸਾਡੇ ਘਰ ਆ ਕੇ ਵੇਖੋ, ਛੱਤ ਡਿੱਗ ਪਈ ਸੀ ਆ ਸਾਡੀ, ਆ ਹੁਣ ਅਸੀਂ ਆਪ ਆ ਕੇ ਵੀ ਪਾਈ, ਅਸੀਂ ਕਿਹਾ ਜਵਾਕ ਥੱਲੇ ਆ ਜਾਣਗੇ। ਆ ਦੂਹਰੀ ਵਾਰ ਫੇਰ ਸਾਡੀ ਛੱਤ ਡਿੱਗਣ ਵਾਲੀ ਆ। ਤੇ ਹੁਣ ਕਿਰੋਂ ਮੀਂਹ ਕਣੀ ਆਉਂਦਾ, ਐ ਚੋਂਦਾ, ਸਾਰਾ ਕੁਛ ਭਿੱਜ ਜਾਂਦਾ। ਮੇਰੇ ਬਿਸਤਰਿਆਂ ਨੂੰ ਉੱਲੀ ਲੱਗੀ ਪਈ ਆ। ਮੈਨੂੰ ਬਹੁਤ ਹੁੰਦਾ ਵੀ ਮੇਰੇ ਮਾਂ ਪਿਓ ਨੇ ਮਸਾਂ ਮੈਨੂੰ ਦਿੱਤਾ ਸੀ ਤੇ ਅੱਜ ਮੇਰਾ ਚੱਲ ਸੱਸ ਸਹੁਰਾ ਹੁੰਦੇ, ਉਹ ਵੀ ਮਦਦ ਕਰਦੇ। ਅੱਜ ਇਹ ਇਕੱਲਾ ਕੋਈ ਗੱਲ ਨਹੀਂ ਸੁਣਦਾ ਤੇ ਅੱਜ ਉਹ ਹੁੰਦੇ ਤੇ ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਸੀ।
ਅੱਛਾ ਭੈਣ ਜੀ, ਇਹ ਦੱਸਿਓ ਕਿ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵਿਆਹ ਕੇ ਆਇਆਂ ਨੂੰ ਤੇ ਬੱਚੇ ਕਿੰਨੇ ਤੁਹਾਡੇ?
ਮੈਨੂੰ 8 ਸਾਲ ਹੋ ਗਏ ਆ ਤੇ ਤਿੰਨ ਬੱਚੇ, ਦੋ ਕੁੜੀਆਂ ਤੇ ਇੱਕ ਕਾਕੂ ਆ।
ਜੀ। ਜੀ। ਅੱਛਾ, ਪਿੱਛੋਂ ਤੁਹਾਡਾ ਪਰਿਵਾਰਕ ਪਿਛੋਕੜ ਆ ਜਿਹੜਾ, ਮਾਂ ਪਿਓ ਆ ਜਿਹੜੇ, ਉਹ ਕੀ ਕਰਦੇ ਸੀਗੇ? ਤੁਹਾਡੇ ਭੈਣ ਭਾਈ ਕੀ ਕਰਦੇ ਹੈਗੇ?
ਉਹ ਦਿਹਾੜੀ ਦੱਪਾ ਹੀ ਕਰਦੇ ਸੀ ਜੀ।
ਜੀ।
ਅਸੀਂ ਤਾਂ ਦੋਨੇ ਜੀ ਅਨਪੜ੍ਹ ਹੈਗੇ ਆ ਤੇ ਉਹ ਦਿਹਾੜੀ ਦੱਪਾ ਕਰਕੇ ਵਿਚਾਰਿਆਂ ਨੇ ਮੈਨੂੰ ਦਿੱਤਾ ਸੀ ਵੀ ਚੱਲ ਵੀ ਇਹ ਆਪਦਾ ਵਰਤੀ ਜਾਊਗੀ, ਤੇ ਉਹ ਵੀਰੇ ਉਹ ਵੀ ਸਾਰਾ ਕੁਝ ਖਰਾਬ ਹੋ ਗਿਆ ਮੇਰਾ।
ਹੂੰ। ਜੀ।
ਹਾਂਜੀ।
ਅੱਛਾ, ਜਦੋਂ ਤੁਸੀਂ ਇੱਥੇ ਵਿਆਹ ਕੇ ਆਏ ਆ, ਇਹ ਮਕਾਨ ਪਹਿਲਾਂ ਤੋਂ ਪਿਆ ਹੋਇਆ ਸੀਗਾ ਜਾਂ ਤੁਸੀਂ ਆ ਕੇ ਬਣਾਇਆ ਹੈਗਾ ਖੁਦ?
ਨਹੀਂ ਜੀ, ਇਹ ਮੇਰੇ ਸਹੁਰੇ ਨੇ ਪਾ ਕੇ ਹੀ ਦਿੱਤਾ ਸੀ ਸਾਨੂੰ। ਉਦੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਆ। ਅਸੀਂ ਮਿੱਟੀ ਗਾਰਾ ਬਹੁਤ ਪੰਨੇ ਪੁੰਨੇ ਪਾਏ ਬਹੁਤ ਜ਼ਿਆਦੇ। ਅਸੀਂ ਤਿੰਨ ਚਾਰ ਵਾਰੀ ਤਾਂ ਹੁਣ ਹੀ ਪੰਨੇ ਪਾਤੇ, ਖੜਦੇ ਨਹੀਂ ਪੰਨੇ, ਮਿੱਟੀ ਵੀ ਫੇਰਤੀ ਆ। ਮੁੱਲ ਟਰਾਲੀਆਂ ਲਿਆ ਲਿਆ ਕੇ ਅਸੀਂ ਕਿਹਾ ਚੱਲ ਚੀਕਣੀ ਮਿੱਟੀ ਆਂਦੇ ਵੀ ਉਹ ਫੇਰ ਦੋ। ਅਸੀਂ ਕਿਹਾ ਚੱਲ ਉਹਨਾਂ ਨਾਲ ਵੀ ਰੁਕ ਜੂ, ਉਹਨਾਂ ਨਾਲ ਵੀ ਨਹੀਂ ਵੀਰੇ ਰੁਕੀ ਤੇ ਉਹੀ ਪਾ ਕੇ ਗਏ ਸੀ। ਉਦੋਂ ਬਾਅਦ ਹੁਣ ਉਹ ਰਹੇ ਨਹੀਂ ਤੇ ਸਾਡਾ ਘਰ ਦਾ ਬੁਰਾ ਹਾਲ ਆ।
ਅੱਛਾ, ਇਹ ਦੱਸੋ ਕਿ ਇਸ ਵਾਰ ਹੁਣ ਸੀਜ਼ਨ ਆਉਂਦੇ ਹੈਗੇ ਆ, ਸੀਜ਼ਨ ਲਾਇਆ ਹੈਗਾ ਕਦੇ ਤੁਸੀਂ ਕੋਈ?
ਹਾਂਜੀ। ਲਾਇਆ ਸੀ ਜੀ, ਹੁਣ ਲਾਇਆ, ਪਹਿਲਾਂ ਨਹੀਂ ਅਸੀਂ ਲਾਇਆ ਸੀ। ਪਹਿਲਾਂ ਸਾਡੇ ਜਵਾਕ ਛੋਟੇ ਸੀ। ਹੁਣ ਸਾਨੂੰ ਕੋਈ ਨਹੀਂ ਨਾਲ ਲਾਉਂਦਾ, ਆਂਹਦੇ ਤੁਹਾਡੇ ਜਵਾਕ ਛੋਟੇ ਆ। ਹੁਣ ਦੁੱਧ ਬਾਅਦ ਵੀ ਜਵਾਕਾਂ ਨੂੰ ਦੇਣਾ ਪੈਂਦਾ। ਹੁਣ ਵਿੱਚ ਬਹਾ ਕੇ ਝੋਨਾ ਲਾਈਦਾ, ਕਿੰਨਾ ਕੁ ਸਾਡੇ ਤੋਂ ਲੱਗ ਜਾਂਦਾ, ਓਨਾ ਕੁ ਅਸੀਂ ਲਾ ਲੈਂਦੇ ਹਾਂ ਤੇ ਆਪਦਾ ਟਾਈਮ ਪਾਸ ਕਰੇ ਆਉਂਦੇ, ਦੋਨੇ ਜੀ ਲਾਉਂਦੇ ਆ।
ਅੱਛਾ।
ਹਾਂਜੀ।
ਅੱਛਾ, ਦੋਨੋਂ ਜੀ ਲਾਉਣੇ ਹੈਗੇ ਝੋਨਾ?
ਹਾਂਜੀ, ਦੋਨੇ ਜੀ ਲਾਉਂਦੇ ਆ। ਕੱਲ੍ਹ ਹਟੇ ਆ, ਕੱਲ੍ਹ ਅਸੀਂ ਕਿਹਾ ਵੀ ਅੱਜ ਬਹਿੰਦਾ ਨਹੀਂ, ਗਰਮੀ ਜ਼ਿਆਦੇ ਸੀ ਤੇ ਕਿੰਨਾ ਕੁ ਲੱਗਦਾ ਸੀ, ਅਸੀਂ ਲਾ ਆਉਂਦੇ ਸੀ।
ਜੀ।
ਅਸੀਂ ਕਹਿ ਦਿੰਦੇ ਸੀ ਆਪਦਾ ਟਾਈਮ ਪਾਸ ਹੋ ਜਾਊਗਾ। ਅਸੀਂ ਕਿਹਨੂੰ ਕਹਿੰਦੇ ਸੀ ਵੀ ਕਿਸੇ ਕੋਲੇ ਜਾਂਦੇ ਸੀ, ਮੈਂਬਰਾਂ ਕੋਲੇ ਕਹਿੰਦੇ ਸੀ ਵੀ ਸਾਡੀ ਮਦਦ ਕਰ ਦਿਓ, ਤੁਹਾਨੂੰ ਅਸੀਂ ਵੋਟਾਂ ਪਾਈ ਦੀਆਂ। ਕਹਿ ਦਿੰਦੇ ਸੀ ਇਹ ਹੱਲ ਸਾਡੇ ਤੋਂ ਨਹੀਂ ਹੁੰਦਾ, ਸਾਨੂੰ ਐਂ ਕਹਿ ਦਿੰਦੇ ਆ।
ਅੱਛਾ। ਅੱਛਾ ਭੈਣੇ, ਐਤਕੀ ਨਾ ਤੁਹਾਡੇ ਇਲਾਕੇ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜਿਹੜੇ ਨਵੇਂ ਐਮਪੀ ਬਣੇ ਹੈਗੇ ਆ, ਵੋਟਾਂ ਤੋਂ ਪਹਿਲਾਂ ਆਏ ਸੀਗੇ ਤੁਹਾਡੇ ਪਿੰਡ ਉਹ?
ਹਾਂਜੀ। ਆਏ ਸੀ ਜੀ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਅੱਛਾ।
ਹਾਂਜੀ।
ਅੱਛਾ ਬਾਈ ਜੀ, ਤੁਸੀਂ ਗਏ ਸੀਗੇ ਆਪਣੀ ਗੱਲਬਾਤ ਕਹਿਣ?
ਨਹੀਂ ਜੀ, ਅਸੀਂ ਨਹੀਂ ਗਏ ਗੇ। ਬਾਕੀ ਆਏ ਸੀ, ਤਿੰਨ ਚਾਰ ਬੰਦੇ ਸੀਗੇ, ਕੋਲ ਖੜ੍ਹੇ ਸੀਗੇ।
ਜੀ।
ਕਿਸੇ ਨਾਲ ਕੋਈ ਉਹਨਾਂ ਨੇ ਚੱਜ ਨਾਲ ਗੱਲ ਨਹੀਂ ਕੀਤੀ ਗੀ।
ਜੀ।
ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਗੀ। ਉਹਨਾਂ ਨੇ ਆਪਦੀਆਂ ਵੋਟਾਂ ਦੇ ਮਸਲੇ ਵਿੱਚ ਆਏ ਸੀਗੇ, ਵੋਟਾਂ ਦੀਆਂ ਗੱਲਾਂ ਕਰਦੇ ਰਹੇ, ਝੂਠੇ ਲਾਰੇ ਲਾਉਂਦੇ ਰਹੇ, ਵਾਅਦੇ ਕਰਦੇ ਰਹੇ, ਜਿਵੇਂ ਵੀ ਲੀਡਰਾਂ ਦੇ ਕੰਮ ਹੁੰਦੇ ਆ।
ਹੂੰ।
ਆਪਣਾ ਵੋਟਾਂ ਲੈ ਕੇ ਅਤੇ ਜਿੱਤ ਕੇ ਹੁਣ ਬੈਠੇ ਆ, ਹਾਲ ਤੀਕਰ ਵੀ ਕੋਈ ਗੇੜਾ ਨਹੀਂ ਮਾਰਿਆ ਉਹਨਾਂ ਨੇ ਪਿੰਡ ਦੇ।
ਅੱਛਾ, ਤੁਸੀਂ ਆਪਣੀ ਸਮੱਸਿਆ ਜਿਹੜੀ ਆ ਬਾਈ ਉਹ ਦੱਸੀ ਨਹੀਂ ਉਹਨਾਂ ਨੂੰ ਵੀ ਆ ਸਾਡੀ ਆਹ ਸਮੱਸਿਆ ਹੈਗੀ ਆ, ਜਦ ਕਿ ਪਿੱਛੋਂ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਵੀ ਕੁਛ ਕੁ ਪੈਸੇ ਆਉਂਦੇ ਹੈਗੇ ਆ, ਤੁਸੀਂ ਆਪਣੀ ਇਹ ਸਮੱਸਿਆ ਦੱਸੀ ਨਹੀਂ ਗੀ?
ਕਿ ਅਸੀਂ ਅਨਪੜ੍ਹ ਆ ਜੀ, ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ, ਕੋਈ ਸਰਪੰਚ ਆ ਚਾਹੇ ਮੈਂਬਰ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਆਉਂਦੀ ਆ, ਕੋਈ ਕੁਛ ਨਹੀਂ ਦੱਸਦੇ ਜੀ।
ਹੂੰ।
ਜੇ ਅਸੀਂ ਕਿਸੇ ਕੋਲ ਜਾਂਦੇ ਵੀ ਆ, ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ।
ਜੀ।
ਸਾਨੂੰ ਆਖ ਦਿੰਦੇ ਆ ਸਾਡੇ ਤੋਂ ਕੋਈ ਹੱਲ ਨਹੀਂ ਹੁੰਦਾ, ਤੁਸੀਂ ਆਪ ਕਰੋ ਜੋ ਵੀ ਕਰਨਾ ਹੈ।
ਜੀ, ਅੱਛਾ ਭੈਣ ਜੀ, ਇਹ ਦੱਸਿਓ ਕਿ ਤੁਹਾਡੇ ਇੱਧਰ ਨਾ MLA ਫੌਜਾ ਸਰਾਰੀ ਆ ਜਿਹੜਾ ਆਮ ਆਦਮੀ ਪਾਰਟੀ ਤੋਂ ਬਣਿਆ, ਭਗਵੰਤ ਮਾਨ ਕਹਿੰਦਾ ਸੀਗਾ ਕਿ ਅਸੀਂ ਵਿਹੜੇ ਵਾਲੇ ਲੋਕਾਂ ਦੀਆਂ ਗੱਲਾਂ ਕਰਾਂਗੇ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜਿਆਂ ਦੀ ਗੱਲ ਕਰਾਂਗੇ ਹਮੇਸ਼ਾ। ਤਾਂ ਫੌਜਾ ਸਿੰਘ ਸਰਾਰੀ ਆ ਜਿਹੜਾ, ਉਸ ਨੇ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਕਦੇ ਗੇੜਾ ਮਾਰਿਆ?
ਨਹੀਂ ਜੀ, ਗੇੜਾ ਮਾਰਿਆ ਵੀ ਸੀ ਪਹਿਲਾਂ, ਉਹਨੇ ਮਾਰਦਾ ਰਿਹਾ ਗੇੜੇ, ਆਂਦਾ ਮੈਨੂੰ ਵੋਟਾਂ ਪਾਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦਿਆ ਕਰੂੰਗਾ ਮੈਂ ਤੇ ਤੁਹਾਡੇ ਕੰਮ ਕਿਹੜੇ ਵੀ ਅੜੇ ਆ ਉਹ ਸਾਰੇ ਕਰੂੰਗਾ। ਅਸੀਂ ਕਿਹੜੇ ਮੁੰਡੇ ਨੇ ਸਾਨੂੰ ਕਿਹਾ ਤੁਸੀਂ ਇਹਨੂੰ ਵੋਟਾਂ ਪਾਉਣੀਆਂ ਤੇ ਤੁਹਾਡੇ ਕੰਮ ਮੈਂ ਕਰਾਊਂਗਾ। ਹੁਣ ਉਹਦੇ ਉਹਨੂੰ ਅਸੀਂ ਕਿਹਾ ਵੀ ਬਾਈ ਸਾਡਾ ਆਹ ਹਾਲ ਆ, ਬੁਰਾ ਹਾਲ ਆ, ਸਾਡੇ ਵੀ ਕੋਠੇ ਚੋਂਦੇ ਆ। ਉਹਨੂੰ ਅਸੀਂ ਵਿਖਾਇਆ, ਉਹ ਆਂਦਾ ਮੈਥੋਂ ਹੋਇਆ ਤਾਂ ਮੈਂ ਕਰ ਦੂੰਗਾ, ਨਹੀਂ ਮੈਂ ਕੁਛ ਨਹੀਂ ਕਰ ਸਕਦਾ।
ਅੱਛਾ।
ਹਾਂਜੀ, ਉਹਨੇ ਇਹ ਗੱਲ ਕਹੀ ਹੈ।
ਅੱਛਾ, ਫੌਜਾ ਸਰਾਰੀ ਨੇ ਵੀ ਇਹ ਗੱਲ ਆਖਤੀ ਤੁਹਾਨੂੰ? ਉਹ ਤਾਂ ਇੱਧਰ ਦਾ MLA ਆ, ਵਿਧਾਇਕ ਆ, ਉਹਨੂੰ ਤਾਂ ਤੁਸੀਂ ਵੋਟਾਂ ਪਾ ਕੇ ਜਿਤਾਇਆ ਹੈਗਾ।
ਹਾਂਜੀ, ਉਹਨੇ ਸਾਡੀ ਗੱਲ ਹੀ ਨਹੀਂ ਸੁਣੀ। ਉਹ ਆਂਦਾ ਇਹਨੇ ਕਿਹੜਾ ਕੁਛ ਮੈਨੂੰ ਕਹਿ ਤਾ, ਉਹ ਕੁਛ ਮੈਂ ਇਹਨੇ ਮੈਂ ਕਰਨਾ ਜੀ।
ਅੱਛਾ।
ਹਾਂਜੀ।
ਅੱਛਾ ਬਾਈ ਜੀ, ਕਹਿੰਦੇ ਸੀਗੇ ਇੱਕ ਨਵਾਂ ਬਦਲਾਵ ਆ ਜਾਊਗਾ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ, ਕਿਰਤੀਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਵ ਵਾਲੀ ਨਵੀਂ ਸਰਕਾਰ ਬਣਾਤੀ। ਤੁਹਾਨੂੰ ਲੱਗਦਾ ਹੈਗਾ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਹੋਇਆ ਨਵੀਂ ਸਰਕਾਰ ਨਾਲ?
ਨਹੀਂ ਜੀ, ਸਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਆਮ ਆਦਮੀ ਆਈ ਆ, ਅਕਾਲੀ ਦਲ ਆਈ ਆ, ਕਾਂਗਰਸ ਆਈ ਆ, ਤਾਂ ਹਨੇਰਾ ਹੀ ਰਿਹਾ ਏ। ਅੱਜ ਵੀ ਹਨੇਰੇ 'ਚ ਹੀ ਆਈ ਅਸੀਂ। ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕਿਸੇ ਦੀ ਕੋਈ ਮਦਦ ਨਹੀਂ ਮਿਲੀ।
ਜੀ।
ਅਸੀਂ ਬਹੁਤ ਥਾਵਾਂ 'ਤੇ ਗਏ ਹਾਂ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ।
ਜੀ। ਅੱਛਾ ਭੈਣ ਜੀ, ਆਖਰ ਨੂੰ ਲੋਕਾਂ ਦੇ ਅੱਗੇ ਕੀ ਅਪੀਲ ਕਰਨਾ ਚਾਹੋਗੇ ਦੁਬਾਰਾ ਤੋਂ ਜੇਕਰ?
ਅਸੀਂ ਇਹ ਆਣੇ ਵੀ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਕਿੰਨੀ ਵੀ ਮਦਦ ਹੁੰਦੀ ਸਾਨੂੰ ਕਰ ਦਿਓ। ਸਾਡਾ ਭਾਣਾ ਇੱਕ ਕੋਠਾ ਹੀ ਪੈ ਜੇ, ਮੇਰੇ ਜਵਾਕ ਬਚ ਜਾਣ। ਇਹ ਨਹੀਂ ਪਤਾ ਵੀ ਕਦੋਂ ਮੀਂਹ ਕਣੀ ਆਵੇ ਤੇ ਛੱਤਾਂ ਸਾਡੇ ਤੇ ਡਿੱਗ ਪੈਣ। ਵੀ ਇੱਕ ਕੋਠੇ ਦੀ ਸਾਨੂੰ ਮਦਦ ਚਾਹੀਦੀ ਹੈ, ਹੋਰ ਅਸੀਂ ਕੁਛ ਨਹੀਂ ਪਾਲਦੇ, ਸਾਡੇ ਕੋਲੇ ਥਾਂ ਵੀ ਆ, ਹੌਲੀ ਹੌਲੀ ਅਸੀਂ ਪਾਲਾਂਗੇ। ਕੇਰਾ ਸਾਡਾ ਇੱਕ ਕੋਠਾ ਪਾ ਦਿਓ ਤੇ ਅਸੀਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਜੀ।
ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਗੱਲਬਾਤ ਇਸ ਭੈਣ ਦੇ ਨਾਲ ਤੇ ਇਸ ਵੀਰ ਦੇ ਨਾਲ। ਸਭ ਤੋਂ ਔਖਾ ਕੰਮ ਆ ਇਸ ਦੁਨੀਆ ਦੇ ਉੱਤੇ ਜੇਕਰ ਹੈ ਤਾਂ ਉਹ ਮੰਗਣਾ, ਪਰ ਜਦੋਂ ਆਪਦੇ ਬਾਲ ਬੱਚਿਆਂ ਦੀ ਸੁਰੱਖਿਆ ਦੀ ਗੱਲ ਆਉਂਦੀ ਹੈਗੀ ਆ ਤਾਂ ਉਦੋਂ ਹਰੇਕ ਜਾਨਵਰ ਵੀ ਆ ਜਿਹੜਾ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਆ ਕੋਈ ਨਾ ਕੋਈ ਹੀਲਾ ਬੁੱਤਾ ਕਰਦਾ ਹੈ। ਇਹ ਤਾਂ ਫੇਰ ਵੀ ਇਨਸਾਨ ਆ, ਕਿਤੇ ਨਾ ਕਿਤੇ ਛੋਟੇ ਛੋਟੇ ਬੱਚੇ ਆ, 400 ਰੁਪਈਆ ਦਿਹਾੜੀ ਆ ਤੇ 400 ਰੁਪਈਏ ਦੇ ਵਿੱਚੋਂ 300 ਤਾਂ ਆਥਣ ਨੂੰ ਆ ਜਿਹੜਾ ਸਿੱਧਾ ਉਂਝ ਹੀ ਖਰਚਾ ਹੋ ਜਾਂਦਾ, ਤੇ ਬਾਕੀ ਜਿਹੜੇ ਬਾਕੀ ਖਰਚੇ ਹੈਗੇ ਆ ਉਹਨਾਂ ਦੇ ਬਾਰੇ ਆ ਜਿਹੜਾ ਤੁਸੀਂ ਅੰਦਾਜ਼ਾ ਖੁਦ ਹੀ ਲਾ ਸਕਦੇ ਹੋ। ਇਹਨਾਂ ਦੇ ਤਿੰਨ ਬੱਚੇ ਆ ਤੇ ਰਾਤ ਨੂੰ ਆ ਜਿਹੜਾ ਹਮੇਸ਼ਾ ਡਰ ਲੱਗਿਆ ਰਹਿੰਦਾ, ਦਿਨੇ ਵੀ ਡਰ ਲੱਗਦਾ ਰਹਿੰਦਾ ਕਿ ਕੋਈ ਪਤਾ ਨਹੀਂ ਗਾ ਕਦੋਂ ਮੀਂਹ ਆ ਜੇ, ਛੱਤ ਆ ਜਿਹੜੀ ਉਹ ਉੱਤੇ ਡਿੱਗ ਪਏ। ਸੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਹੈਗੇ ਆ, ਜਿਹੜੇ ਕਿਤੇ ਨਾ ਕਿਤੇ ਵੰਡ ਛਕੋ ਦੇ ਫਲਸਫੇ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ ਆ। ਉਮੀਦ ਕਰਦੇ ਆ ਕਿਤੇ ਨਾ ਕਿਤੇ ਇਸ ਜੋੜੇ ਦੀ ਆ ਜਿਹੜੀ ਉਹ ਮਦਦ ਲਾਜ਼ਮੀ ਕਰਨਗੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।